ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਮਿਰਜ਼ਾਪੁਰ ਵਿੱਚ ਸਰਪੰਚ ਤੇ ਕੀਤਾ ਗਿਆ ਹਮਲਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਰਪੰਚ ਸਿਆ ਦੇਵੀ ਨੇ ਦੱਸਿਆ ਕਿ ਪਿੰਡ ਦੇ ਵਿੱਚ ਕਿਸੇ ਪਰਿਵਾਰ ਦਾ ਘਰੇਲੂ ਝਗੜਾ ਚੱਲ ਰਿਹਾ ਸੀ ਤਾਂ ਉਹਨਾਂ ਨੇ ਸਰਪੰਚ ਨੂੰ ਕਿਹਾ ਕਿ ਸਾਡੇ ਘਰ ਆ ਕੇ ਸਾਡਾ ਫੈਸਲਾ ਕਰਵਾਇਆ ਜਾਵੇ ਤੇ ਜਦੋਂ ਉਹ ਫੈਸਲਾ ਕਰਵਾਉਣ ਗਏ ਤਾਂ ਉਹਨਾਂ ਨੇ ਪਰਿਵਾਰ ਦੀ ਗੱਲ ਸੁਣ ਕੇ ਫੈਸਲਾ ਕੀਤਾ। ਤਾਂ ਜਦੋਂ ਉਹਨਾਂ ਨੇ ਫੈਸਲਾ ਸੁਣਾਇਆ ਤਾਂ ਉਹਨਾਂ ਨੂੰ ਪੁੱਛਿਆ ਕਿ ਕੀ ਇਹ ਫੈਸਲਾ ਠੀਕ ਹੈ, ਤਾਂ ਉੱਥੇ ਹੀ ਪਰਿਵਾਰ ਦੇ ਮੈਂਬਰਾਂ ਨੂੰ ਕਿਸੇ ਗੱਲ ਨੂੰ ਲੈ ਕੇ ਗੁੱਸਾ ਆ ਗਿਆ ਤਾਂ ਉਹਨਾਂ ਨੇ ਸਰਪੰਚ ਤੇ ਹਮਲਾ ਬੋਲ ਦਿੱਤਾ ਤੇ ਸਰਪੰਚ ਨਾਲ ਮਾਰ ਕੁਟਾਈ ਸ਼ੁਰੂ ਕਰ ਦਿੱਤੀ। ਸਰਪੰਚ ਗੰਭੀਰ ਤੌਰ ਤੇ ਜ਼ਖਮੀ ਹੈ, ਉਹਨੂੰ ਇਲਾਜ ਲਈ ਸਿਵਲ ਹਸਪਤਾਲ ਲੈ ਗਏ। ਉੱਥੇ ਉਹਦੇ ਪਤੀ ਨੇ ਕਿਹਾ ਕਿ ਜੇਕਰ ਪਿੰਡ ਦਾ ਸਰਪੰਚ ਹੀ ਸੁਰੱਖਿਅਤ ਨਹੀਂ ਹੈ ਤਾਂ ਆਮ ਜਨਤਾ ਕਿੰਨੀ ਕੁ ਸੁਰੱਖਿਅਤ ਹੋਵੇਗੀ। ਉਹਨਾਂ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਆਰੋਪੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਸਿਲਿਆ ਦੇਵੀ, ਮੌਜੂਦਾ ਸਰਪੰਚ ਹਾਂ ਮੈਂ। ਪਿੰਡ ਸਾਡਾ ਮਿਰਜ਼ਾਪੁਰ ਹੈ। ਸਰਵਣ ਕੁਮਾਰ ਦੇ ਘਰ ਮੈਂ ਗਈ, ਉਹਨਾਂ ਨੇ ਮੈਨੂੰ ਬੁਲਾਇਆ, ਕਹਿੰਦੇ ਸਾਡੀ ਮਾਤਾ ਨੇ ਵੀ ਮੇਰੀ ਗੱਲ ਸੁਣ ਜਾਓ ਆਣੀਏ। ਮੈਂ ਗਈ ਉਹਨਾਂ ਦੇ ਘਰ, ਸਰਵਣ ਕੁਮਾਰ ਨੇ ਮੈਨੂੰ ਇੰਨੀ ਗੱਲ ਬੋਲੀ ਵੀ ਮਾਤਾ ਸਾਡੀ ਵੀ ਬੜੀ ਬੋਲੇ ਕਰਦੀ ਹੈ, ਕਹਿੰਦੀ ਮੈਨੂੰ ਵੀ ਇਹ ਘਰੋਂ ਬਾਹਰ ਕੱਢ ਦੇਣਾ। ਮੇਰੇ ਪੋਤਰੇ ਨੇ ਮੈਨੂੰ ਕਿਹਾ ਵੀ ਮੈਂ ਤਾਲੇ ਲਾਣੇ ਆ, ਤੂੰ ਮਾਂ ਬਾਹਰ ਚੱਲ ਜਾ। ਕਹਿੰਦੀ, ਉਹਨੇ ਵੀ ਪੋਤਰੇ ਨੇ ਕਿਹਾ ਵੀ ਮਾਂ ਤੂੰ ਅੱਗੇ ਵੀ ਪਰਲੇ ਨਿੱਕੇ ਚਾਚੇ ਦੇ ਘਰ ਜਾਂਦੀ ਆ, ਤੂੰ ਉੱਧਰ ਬੈਠ ਜਾ ਤੇ ਮੈਂ ਬਾਹਰ ਜਾਣਾ, ਘਰ ਸਾਨੂੰ ਕੋਈ ਨਹੀਂ, ਤੇ ਮੈਂ ਤਾਲੇ ਲਾਈਏ ਵੀ ਬਾਹਰ ਜਾਣਾ। ਤੇ ਮੈਂ ਕਿਹਾ ਚਲੋ ਠੀਕ ਹੈ। ਤੇ ਮੈਂ ਮਾਂ ਨੂੰ ਕਿਹਾ, ਮਾਂ, ਮਾਂ ਵੀ ਤੇਰੇ ਕੋਲ ਉਹ ਚਲਾਉਂਦਾ ਨਹੀਂ, ਸਟੈਂਡ ਨਾਲ ਚੱਲਦੀ ਆ। ਮੈਂ ਮਾਂ ਨੂੰ ਸੇਫਟੀ ਵਾਸਤੇ ਆਖਿਆ ਵੀ ਜੇ ਨਿੱਕੇ ਮੁੰਡੇ ਦੇ ਘਰ ਜਾਂਦੀ ਆ ਤੇ ਤੂੰ ਮੈਂ ਉੱਥੇ ਬੈਠੀ ਹੋਣਾ ਸੀ। ਤੇ ਮੈਂ ਮੁੰਡਾ ਤਾਲੇ ਲਾਈ ਚਲੀ ਜਾਂਦਾ। ਉਹ ਕਹਿੰਦੀ, ਮਾਂ ਕਹਿੰਦੀ ਮੈਂ ਨਹੀਂ ਇੰਨੀ ਗੱਲ ਬੋਲੀ। ਤੇ ਸਰਵਣ ਕੁਮਾਰ ਨੇ ਮੈਨੂੰ ਕਿਹਾ, ਕਹਿੰਦਾ ਵੀ ਨਿੱਕੇ ਮੁੰਡੇ ਦੇ ਘਰ ਮਾਂ ਜਾਵੇ, 20 ਵਾਰੀ ਜਾਵੇ, ਪਰ ਮਾਂ ਨੂੰ ਇੰਨੀ ਗੱਲ ਕਹੇ ਵੀ ਵੱਡੇ ਦੇ ਘਰ ਨਹੀਂ ਜਾਣਾ। ਉਹ ਵਿਖਾਉਂਦੇ ਰਹਿਣ ਵੀ ਸਾਡੇ ਘਰ ਲੜਾਈ ਲੱਗਦੀ ਹੈ। ਤੇ ਮੈਂ ਮਾਂ ਨੂੰ ਇੰਨੀ ਗੱਲ ਬੋਲੀ, ਮੈਂ ਕਿਹਾ, ਮਾਂ ਤੂੰ ਜੇ ਕੋਈ ਲੜਾਈ ਲੱਗਦੀ ਤੇ ਨਾ ਜਾਇਆ ਕਰ ਉਹਦੇ ਘਰ, ਨਿੱਕੇ ਦੇ ਜਾ, ਵੱਡੇ ਦੇ ਨਹੀਂ ਜਾਇਆ ਕਰ। ਰਾਜਕੁਮਾਰ ਦੀ ਜਨਾਨੀ ਗੇਟ 'ਚ ਖੜੋਈਏ ਸੁਣੇ ਕਰਦੀ ਸੀ। ਉਹਨੇ ਇੰਨੀ ਗੱਲ ਸੁਣੀ, ਮੈਂ ਉੱਥੇ ਹੀ ਬੈਠੀ ਸੀ ਤੇ ਉਹ ਨਾ ਆਪਣੇ ਗੇਟ ਆ ਕੇ ਬੋਲਣਾ ਸ਼ੁਰੂ ਹੋਈ ਗਈ। ਤੇ ਨਾ ਬੋਲਣਾ ਸ਼ੁਰੂ ਹੋਈ, ਕਹਿੰਦੀ ਵੀ ਇਹ ਡਰਦੀ ਬਾਹਰ ਨਹੀਂ ਆਏ ਕਰਦੀ, ਇਹ ਡਰਦੀ ਬਾਹਰ ਨਹੀਂ ਆਏ ਕਰਦੀ, ਡਰਦੀ ਕਹਿਣ ਬਾਹਰ ਆਏ ਕਰਦੀ, ਇਆਂ ਉਲਟੀਆਂ ਸਿੱਧੀਆਂ ਗੱਲਾਂ ਲੱਗ ਪਈ ਬੋਲਣ। ਮੈਂ ਹੋਰ ਕੋਈ ਫਾਲਤੂ ਗੱਲ ਨਹੀਂ ਬੋਲੀ, ਮੈਂ ਕੁਛ ਵੀ ਨਹੀਂ ਕਿਹਾ। ਮੈਂ ਸਿਰਫ ਮਾਂ ਨੂੰ ਇੰਨੀ ਗੱਲ ਹੀ ਕਹੀ ਵੀ ਮਾਂ ਤੂੰ ਨਾ ਜਾਇਆ ਕਰ, ਤੇ ਤੈਨੂੰ ਲੜਾਈ ਪੈਂਦੀ ਹੈ ਘਰ 'ਚ। ਤੇ ਇੰਨਾ ਕਹਿੰਦਾ ਬਾਹਰ ਹੀ ਨਿਕਲੀ, ਬੜੀ ਬੋਲੇ ਕਰਦੀ। ਉਹਨੇ ਮੈਨੂੰ, ਤੇ ਰਾਜਕੁਮਾਰ ਆ ਗਿਆ, ਉਹਦੇ ਮੁੰਡੇ ਆ ਗਏ, ਉਹਨੇ ਮੇਰੇ ਤੇ ਹਮਲਾ ਕਰ ਦਿੱਤਾ।
ਕਿਸ ਚੀਜ਼ ਦਾ ਹਮਲਾ ਕੀਤਾ ਉਹਨਾਂ ਨੇ?
ਹੱਥੋਂ ਪਾਈ, ਹੱਥੋਂ ਪਾਈ ਕੀਤੀ, ਮੇਰੇ ਕੱਪੜੇ ਫਾੜ ਕੇ ਦੇਖੋ, ਮੇਰੇ ਬਾਲ ਪੁੱਟੇ ਤੇ ਮੇਰੇ ਬਾਲ ਹੀ ਦੇਖੋ, ਮੇਰੇ ਕੱਪੜੇ ਦੇਖੋ, ਸਾਡਾ ਇਹ ਹਾਲ।
ਇੱਧਰ ਦੇਖੋ, ਉਹ ਲਾ ਦਿੱਤਾ ਰਾਜਕੁਮਾਰ ਨੇ ਮੇਰੇ ਨਾਲ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਏ, ਸਾਨੂੰ ਇਨਸਾਫ ਦਿਵਾਇਆ ਜਾਏ। ਸਰਪੰਚਾਂ ਦਾ ਇਹ ਹਾਲ ਹੈ। ਉਹ ਕਹਿੰਦੇ ਵੀ ਉਹਦਾ ਰਾਜਕੁਮਾਰ ਦਾ ਮੁੰਡਾ ਕਹਿੰਦਾ, ਤੂੰ ਇੰਨੀ ਗੱਲ ਕਿਉਂ ਬੋਲੀ ਸਾਡੇ ਘਰ ਆਣ ਕੇ ਤੇ ਤੂੰ ਵੱਡੇ ਦੇ ਘਰ ਨਹੀਂ ਜਾ। ਮੈਂ ਕਿਹਾ, ਮੈਂ ਬੋਲੀ ਦਿੱਤੀ ਤੇ ਫਿਰ ਕਿਆ, ਤੂੰ ਸਾਡੇ ਘਰ ਕਿਉਂ? ਮੈਂ ਕਿਹਾ, ਉਹਨੇ ਮੈਨੂੰ ਬੁਲਾਇਆ ਤੇ ਮੈਂ ਆਇਆ ਹੀ। ਜਿਹੜਾ ਸਾਨੂੰ ਬੁਲਾਇਆ ਤੇ ਅਸੀਂ ਨਹੀਂ ਆਈਏ ਕਿਸੇ ਦੀ ਗੱਲ ਸੁਣ, ਫਿਰ ਇਹਦਾ ਮਤਲਬ।
ਸਾਡਾ ਪਿੰਡ ਹੈਗਾ ਮਿਰਜ਼ਾਪੁਰ। ਮੇਰੀ ਵਾਈਫ ਮੌਜੂਦਾ ਸਰਪੰਚ ਸੀਆ ਦੇਵੀ, ਇਸ ਤੋਂ 5 ਸਾਲ ਵੀ ਪਹਿਲੇ ਸਰਪੰਚ ਸੀਗੇ, ਫਿਰ ਤੋਂ ਰਿਪੀਟ ਹੋਏ ਨਾ ਇਸ ਵਾਰ ਵੀ। ਅੱਜ ਕੋਈ ਦੋ ਭਰਾਵਾਂ ਦੀ ਆਪਸ ਵਿੱਚ ਘਰ ਦੇ ਵਿੱਚ ਕੋਈ ਝਗੜਾ ਚੱਲ ਰਿਹਾ ਸੀਗਾ ਤੇ ਉਹਨਾਂ ਨੇ ਮੈਨੂੰ ਕਾਲ ਕੀਤੀ ਆ ਤੇ ਭਾਜੀ, ਇੱਕ ਮਿੰਟ ਸਾਡੇ ਘਰ ਆਇਓ ਤੇ ਤੁਸੀਂ ਕੋਈ ਗੱਲ ਕਰਨੀ ਹੈ ਤੁਹਾਡੇ ਨਾਲ। ਮੈਂ ਕਿਹਾ, ਭਾਜੀ, ਮੈਂ ਬਾਹਰ ਹੈਗਾ ਆ ਤੇ ਮੈਂ ਨਹੀਂ ਆ ਸਕਦਾ। ਕਹਿੰਦਾ, ਯਾਰ, ਆਪਣੀ ਵਾਈਫ ਨੂੰ ਭੇਜ ਦਿਓ। ਤੇ ਮੈਂ ਕਿਹਾ, ਚਲੋ ਮੈਂ ਵਾਈਫ ਨੂੰ ਭੇਜਦਾ। ਮੈਂ ਘਰ ਦੀ ਨੂੰ ਫੋਨ ਕੀਤਾ ਤੇ ਇਸ ਤਰ੍ਹਾਂ ਦਾ ਗੱਲ ਹੈ ਜੀ, ਤੁਸੀਂ ਉਹਨਾਂ ਦੇ ਘਰ ਜਾਓ, ਭਾਈ ਉਹਨਾਂ ਘਰ ਜਾਓ, ਤੁਹਾਨੂੰ ਬੁਲਾਣ ਦੇ ਨਾ। ਕਹਿੰਦੀ, ਚਲੋ ਠੀਕ ਹੈ, ਮੈਂ ਜੰਨੀ ਆ। ਇਹ ਉਹਨਾਂ ਦੇ ਘਰ ਗਈ ਆ, ਉਹਨਾਂ ਦੀ ਕੋਈ ਮਾਂ ਦਾ ਝਗੜਾ ਆਪਣੇ ਵਿੱਚ ਚੱਲ ਰਿਹਾ ਸੀਗਾ ਤੇ ਉੱਥੇ ਇਹਨੇ ਗੱਲਬਾਤ ਕੀਤੀ ਆ। ਜਿਸ ਤਰ੍ਹਾਂ ਗੱਲਬਾਤ ਕਰਨ ਲਈ ਆ ਤੇ ਉਹ ਗੱਲਬਾਤ ਕਰਕੇ ਤੇ ਕਹਿੰਦੀ ਇਹਨੂੰ ਮਾਤਾ ਨੂੰ ਕਿਹਾ ਹੋਣਾ ਵੀ ਮਾਤਾ, ਜੇ ਤੇਰੇ ਕਾਰਨ ਘਰ 'ਚ ਲੜਾਈ ਪੈਂਦੀ, ਨਹੀਂ ਜਾਇਆ ਕਰ ਉਹਨਾਂ ਦੇ ਘਰ। ਤੇ ਉਹਨਾਂ ਦੀ ਜਿਹੜੀ ਜਿਨ੍ਹਾਂ ਨੇ ਇਹਨੂੰ ਮਾਰਿਆ, ਰਾਜ ਕੁਮਾਰ ਨੇ, ਉਹਦੇ ਬੱਚਿਆਂ ਨੇ, ਉਹ ਉਹਦੀ ਜਨਾਨੀ ਕਹਿੰਦੀ ਆ ਕਿ ਤੂੰ ਇੰਨੀ ਗੱਲ ਕਿਉਂ ਬੋਲੀ ਆ ਉੱਥੇ ਜਾ ਕੇ? ਜਿਹਨੇ ਜਿਸ ਤਰ੍ਹਾਂ ਬਾਹਰ ਨਿਕਲੀ ਆ ਤੇ ਉਹ ਕੀ ਨਾ ਉਹ ਦੋਨੇ, ਇੱਕ ਉਹਨਾਂ ਦਾ ਰਾਜ ਕੁਮਾਰ ਨੇ ਤੇ ਦੋ ਉਹਦੇ ਲੜਕੇ, ਉਹਨਾਂ ਦੇ ਇਹਦੇ ਪਿੱਛੋਂ ਆਣ ਕੇ ਹਮਲਾ ਕਰਤਾ ਇਹਦੇ ਤੇ ਇਹਨੂੰ ਉੱਥੇ ਥੱਲੇ ਢਾਹ ਲਿਆ ਜੀ। ਤੇ ਇਹਦੇ ਨਾਲ ਕੁਟਾਈ, ਸਾਰੇ ਕੱਪੜੇ ਪਾੜ ਦਿੱਤੇ ਇੱਥੇ ਇਹਦੇ ਤੇ ਨਾਲ ਇਹਨੂੰ ਮਾਰਿਆ, ਇਹਦੀਆਂ ਬਾਲੀਆਂ ਵੀ ਖੋਹ ਲਈਆਂ ਉਹਨਾਂ ਨੇ।
ਕੋਈ ਪੁਲਿਸ ਕੰਪਲੇਂਟ ਵਗੈਰਾ?
ਹਾਂ, ਕੰਪਲੇਨ ਕਰਾਈ ਆ, ਉਹ ਕਹਿੰਦੇ ਪਹਿਲਾਂ ਮੈਡੀਕਲ ਕਰਾ ਦਿਓ, ਫਿਰ ਅਸੀਂ ਮੈਡੀਕਲ ਕਰਾਇਆ ਹੁਣ।
ਝਗੜਾ ਕਿਸ ਚੀਜ਼ ਦਾ ਸੀਗਾ?
ਝਗੜਾ ਉਹਨਾਂ ਦਾ ਆਪੋ ਵਿੱਚ ਮਾਤਾ ਦਾ ਝਗੜਾ ਸੀ ਉਹਨਾਂ ਦਾ ਜੀ। ਸਾਨੂੰ ਉਹਨੇ ਫੋਨ ਕੀਤਾ 6 ਵੱਜ ਕੇ ਮੈਨੂੰ 43 ਮਿੰਟ, 42 ਮਿੰਟ ਤੇ। ਮੈਂ ਆਪਣੀ ਘਰ ਦੀ ਨੂੰ ਫੋਨ ਕੀਤਾ, ਮੈਂ ਕਿਹਾ ਉਹਨਾਂ ਦੇ ਘਰ ਜਾਈ, ਮੈਂ ਕਿਤੇ ਬਾਹਰ ਆ ਗਿਆ, ਤੂੰ ਇਹ ਗੱਲ ਤੇ ਸਰ ਉਹਨਾਂ ਨੇ ਇਹਦੇ ਹਮਲਾ ਕੀਤਾ ਆ। ਸਾਰੇ ਮੌਜੂਦਾ ਸਰਪੰਚ ਦਾ ਇਹ ਹਾਲ ਹੈਗਾ ਤੇ ਆਮ ਪਬਲਿਕ ਦਾ ਕੀ ਹੋਏਗਾ, ਤੁਸੀਂ ਦੱਸੋ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਸਾਡੇ ਅਸੀਂ ਲੋਕੀ ਸੇਫ ਨਹੀਂ ਹੈਗੇ, ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਨਹੀਂ ਸੇਫ ਹੈਗੇ, ਆਮ ਪਬਲਿਕ ਕਿੰਨੀ ਕੁ ਸੇਫ ਹੋਏਗੀ ਇਹਦੇ ਵਿੱਚ? ਨਾਲ
ਇੱਕ ਲੇਡੀ ਆਈ ਸੀਗੀ ਜਿਹੜੀ ਕਲੇਮ ਕਰਦੀ ਹੈ ਕਿਸੇ ਪਿੰਡ ਦੀ ਸਰਪੰਚ ਹੈਗੀ ਹੈ ਤੇ ਉਹਦੇ ਸਕ੍ਰੈਚਸ ਤੇ ਅਬਰੇਸ਼ਨ ਹੈਗੇ ਬੋਡੀ ਦੇ ਉੱਤੇ, ਪ੍ਰਾਈਵੇਟ ਬ੍ਰੈਸਟ ਵਗੈਰਾ ਦੇ ਸਰਾਊਂਡਿੰਗ ਵੀ ਥੋੜੇ ਸਕ੍ਰੈਚਸ ਹੈਗੇ ਤੇ ਐਮਐਲਸੀ ਕਰ ਦਿੱਤਾ, ਕਰੰਟਲੀ ਉਹ ਟ੍ਰੀਟਮੈਂਟ ਕਰਾ ਰਹੇ ਹੋ।
ਤੇ ਹਸਬੰਡ ਵੀ?
ਹਾਂਜੀ, ਹਸਬੰਡ ਨੂੰ ਲੱਗੀ, ਉਹਨਾਂ ਦੀ ਐਮਐਲਸੀ ਹੋਈ।